ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਦਿਲ ਦਹਿਲਾ ਦੇਣ ਵਾਲੀਆਂ ਤਸਵੀਰਾਂ ਹਨ ਜੋ ਕਿ ਰਾਹੋਂ ਧਾਗਾ ਫੈਕਟਰੀ ਦੇ ਨਜ਼ਦੀਕ ਤੋਂ ਸਾਹਮਣੇ ਆਈਆਂ ਹਨ। ਦੱਸ ਦਈਏ ਕਿ ਇੱਕ ਗੱਡੀ ਜਿਸ ਦਾ ਨੰਬਰ PB 78A 7914, ਜੋ ਕਿ Hyundai i20 ਗੱਡੀ ਹੈ, ਦੱਸਿਆ ਜਾ ਰਿਹਾ ਹੈ ਕਿ ਇਹ ਗੱਡੀ ਜਿਹੜੀ ਹੈ ਰਾਹੋਂ ਦੀ ਧਾਗਾ ਫੈਕਟਰੀ ਨਜ਼ਦੀਕ ਇੱਕ ਸਾਈਡ ਤੇ ਖੜੀ ਸੀਗੀ ਔਰ ਗੱਡੀ ਵਿੱਚ ਇੱਕ ਲੜਕਾ ਤੇ ਇੱਕ ਲੜਕੀ ਸਵਾਰ ਸਨ, ਜਿਹੜੇ ਕਿ ਗੱਡੀ ਰੋਕ ਕੇ ਪਾਣੀ ਪੀ ਰਹੇ ਸਨ, ਤਾਂ ਪਿੱਛੋਂ ਤੇਜ਼ੀ ਨਾਲ ਇੱਕ ਟਿੱਪਰ ਆਉਂਦਾ ਹੈ ਜੋ ਕਿ ਇਹਨਾਂ ਨੂੰ ਟੱਕਰ ਮਾਰਦਾ ਔਰ ਗੱਡੀ ਜਿਹੜੀ ਹੈ ਘੁੰਮ ਜਾਂਦੀ ਹੈ ਤੇ ਗੱਡੀ ਜਾ ਕੇ ਦਰਖਤ ਨਾਲ ਟਕਰਾਉਂਦੀ ਹੈ। ਔਰ ਤੁਸੀਂ ਗੱਡੀ ਦੇਖ ਪਾ ਰਹੇ ਹੋ ਕਿ ਗੱਡੀ ਦਾ ਕਿੰਨਾ ਨੁਕਸਾਨ ਹੋਇਆ ਨਜ਼ਰ ਆਉਂਦਾ ਹੈ ਔਰ ਗੱਡੀ ਜਿਹੜੀ ਹੈ ਇਹ ਬਹੁਤ ਜ਼ਿਆਦਾ ਨੁਕਸਾਨੀ ਜਾਂਦੀ ਹੈ। ਗੱਡੀ ਦਾ ਨੰਬਰ PB 78A 7914 ਹੈ ਜੋ ਤੁਹਾਨੂੰ ਸਕਰੀਨ ਤੇ ਨਜ਼ਰ ਆ ਰਿਹਾ ਹੈ। ਔਰ ਮੌਕੇ ਤੇ ਮੌਜੂਦ ਜਿਹੜੇ ਚਸ਼ਮਦੀਦ ਹੈ, ਉਹਨਾਂ ਦਾ ਕਹਿਣਾ ਹੈ ਕਿ ਉਹ ਆਪਣੀ ਗੱਡੀ ਵਿੱਚ ਬੈਠੇ ਬਰਗਰ ਖਾ ਰਹੇ ਸਨ, ਜਦੋਂ ਪਿੱਛੇ ਹਾਦਸਾ ਹੁੰਦਾ ਹੈ ਤਾਂ ਉਹ ਭੱਜ ਕੇ ਪਿੱਛੇ ਆਉਂਦੇ ਨੇ ਤੇ ਪੀੜਤਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਨੇ। ਉਹਨਾਂ ਦਾ ਕਹਿਣਾ ਹੈ ਕਿ ਮੌਕੇ ਤੇ ਲੜਕਾ ਜਿਹੜਾ ਆ ਉਹ ਗੱਡੀ ਚੋਂ ਛਾਲ ਮਾਰ ਕੇ ਬਾਹਰ ਨਿਕਲਦਾ ਤੇ ਟਿੱਪਰ ਵਾਲੇ ਮਗਰ ਨੱਸਦਾ ਹੈ, ਭੱਜਦਾ ਹੈ ਤੇ ਲੜਕੀ ਜਿਹੜੀ ਹੈ ਉਹ ਗੱਡੀ ਵਿੱਚ ਫਸ ਜਾਂਦੀ ਹੈ ਤੇ ਜਿਹੜੇ ਮੌਕੇ ਤੇ ਚਸ਼ਮਦੀਦ ਮੌਜੂਦ ਸਨ ਉਹ ਲੜਕੀ ਨੂੰ ਜਿਹੜਾ ਬਾਹਰ ਕੱਢਦੇ ਆ ਤੇ ਉਸ ਤੋਂ ਬਾਅਦ ਲੜਕੀ ਨੂੰ ਰਾਹੋਂ ਦੇ ਇੱਕ ਨਿੱਜੀ ਹਸਪਤਾਲ ਵਿਖੇ ਲਿਜਾਇਆ ਜਾਂਦਾ ਹੈ। ਪਰ ਟਿੱਪਰ ਚਾਲਕ ਜਿਹੜਾ ਆ ਉਹ ਬਿਲਕੁਲ ਤਰਸ ਨਹੀਂ ਕਰਦਾ, ਆਪਣੇ ਟਿੱਪਰ ਨੂੰ ਰੋਕਦਾ ਨਹੀਂ, ਟਿੱਪਰ ਨੂੰ ਨਾ ਹੀ ਸਲੋਅ ਕਰਦਾ, ਨਾ ਹੀ ਪਿੱਛੇ ਮੁੜ ਕੇ ਦੇਖਦਾ। ਮਦਦ ਕਰਨ ਦੀ ਕੋਸ਼ਿਸ਼ ਤਾਂ ਦੂਰ ਦੀ ਗੱਲ ਹੈ, ਸਗੋਂ ਉੱਥੋਂ ਟਿੱਪਰ ਨੂੰ ਹੋਰ ਤੇਜ਼ੀ ਨਾਲ ਭਜਾ ਕੇ ਲੈ ਜਾਂਦਾ। ਲੇਕਿਨ ਵੱਡੀ ਗੱਲ ਇਹ ਹੈ, ਜਿਹੜੀ ਗੱਲ ਸਮਝਣ ਵਾਲੀ ਹੈ ਕਿ ਟਿੱਪਰ ਲੰਘਿਆ ਤਾਂ ਸੜਕ ਤੋਂ ਹੀ ਹੋਵੇਗਾ, ਟਿੱਪਰ ਜਿਹੜਾ ਆ ਉਹ ਲੰਘਿਆ ਤਾਂ ਧਰਤੀ ਤੇ ਹੀ ਹੋਵੇਗਾ। ਤਾਂ ਰਸਤੇ ਵਿੱਚ ਰਾਹੋਂ ਵਿੱਚ ਕਿੰਨੀਆਂ ਦੁਕਾਨਾਂ ਦੇ ਬਾਹਰ CCTV ਕੈਮਰੇ ਲੱਗੇ ਹੋਣਗੇ ਜਾਂ ਸਰਕਾਰੀ CCTV ਕੈਮਰੇ ਲੱਗੇ ਹੋਣਗੇ, ਜਿਸ ਦੇ ਮਦਦ ਦੇ ਨਾਲ ਜਿਹੜਾ ਟਿੱਪਰ ਹੈ ਉਸ ਦਾ ਨੰਬਰ ਸਾਹਮਣੇ ਆ ਸਕਦਾ ਤੇ ਟਿੱਪਰ ਚਾਲਕ ਨੂੰ ਫੜਿਆ ਜਾ ਸਕਦਾ। ਪਰ ਹੁਣ ਵੱਡੇ ਸਵਾਲ ਇਹ ਨੇ ਕਿ ਕੀ ਪ੍ਰਸ਼ਾਸਨ ਇੰਨੀ ਮਿਹਨਤ ਕਰੇਗਾ? ਪਰ ਮੌਕੇ ਤੇ ਜਿਹੜੇ ਚਸ਼ਮਦੀਦ ਉਹਨਾਂ ਦੇ ਕਹਿਣ ਦੇ ਅਨੁਸਾਰ ਬਹੁਤ ਜ਼ਬਰਦਸਤ ਜਿਹੜੀ ਆਵਾਜ਼ ਆਉਂਦੀ ਹੈ, ਟਿੱਪਰ ਜ਼ਬਰਦਸਤ ਟੱਕਰ ਮਾਰਦਾ ਹੈ Hyundai i20 ਨੂੰ ਔਰ ਗੱਡੀ ਵਿੱਚ ਬੈਠੇ ਲੜਕਾ ਲੜਕੀ ਪਹਿਲਾਂ ਤਾਂ ਡਰ ਜਾਂਦੇ ਨੇ, ਘਬਰਾ ਜਾਂਦੇ ਨੇ, ਪਰ ਲੜਕਾ ਮੌਕਾ ਦੇਖ ਕੇ ਗੱਡੀ ਚੋਂ ਬਾਹਰ ਆ ਕੇ ਟਿੱਪਰ ਮਗਰ ਭੱਜਦਾ ਤੇ ਲੜਕੀ ਜਿਹੜੀ ਹੈ ਉਹ ਗੱਡੀ ਵਿੱਚ ਫਸੀ ਰਹਿ ਜਾਂਦੀ ਹੈ, ਜਿਸ ਨੂੰ ਚਸ਼ਮਦੀਦ ਮੌਕੇ ਤੇ ਬਾਹਰ ਕੱਢਦੇ ਨੇ, ਮਦਦ ਕਰਦੇ ਨੇ, ਜਦੋਜਹਿਦ ਕਰਦੇ ਨੇ। ਦਿਖਾਣੇ ਤੁਹਾਨੂੰ ਮੌਕੇ ਦੀਆਂ ਪੂਰੀਆਂ ਤਸਵੀਰਾਂ।
ਉਹ ਸਾਈਡ ਤੇ ਗੱਡੀ ਖੜੀ, ਪਾਣੀ ਪੀਂਦੇ ਸੀਗੇ ਜੀ, ਪਾਣੀ ਪੀਂਦੇ ਸੀਗੇ। ਮਗਰੋਂ ਡਿੱਪਰ ਆਇਆ, ਡਿੱਪਰ ਨੇ ਸਾਈਡ ਮਾਰੀ, ਸਾਈਡ ਮਾਰ ਕੇ ਗੱਡੀ ਦਾ ਯੂਟਰਨ ਵਿੱਚ ਮਾਰੀ ਜੀ। ਵਿਚਾਲੇ ਉਹ ਕੁੜੀ ਨਿਕਲ ਗਈ ਕੱਢੀ, ਮੁੰਡਾ ਨਿਕਲ ਕੇ ਪਹਿਲਾਂ ਛਾਲ ਮਾਰ ਕੇ ਨਿਕਲ ਕੇ ਚਲ ਗਿਆ ਜੀ। ਆਹ ਕੰਮ ਹੋਇਆ ਜੀ। ਅਸੀਂ ਸਾਡੀ ਗੱਡੀ ਅੱਗੇ ਖੜੀ ਸੀਗੀ, ਅਸੀਂ ਪਾਣੀ ਉਹ ਖਾਂਦੇ ਸੀਗੇ ਬਰਗਰ, ਤਾਂ ਅਸੀਂ ਆ ਕੇ ਉਹ ਕੁੜੀ ਬਚਾਈ ਆ, ਕੁੜੀ ਕੱਢ ਕੇ ਉਹ ਅੱਗੇ ਮਾਲਕ ਛੱਡਣ ਗਏ ਆ ਰਾਹੋਂ। ਬਸ ਇੰਨੇ ਕੰਮ ਆ ਜੀ। ਗੱਡੀ ਮੂਹਰੇ ਜਾਂਦੀ ਸੀਗੀ, ਦੇਖ ਕੇ ਪਿੱਛੇ ਆਏ ਆ ਜੀ।
ਪਿੱਛੇ ਆ ਕੇ ਉਹਨਾਂ ਦੀ ਜਾਨ ਬਚਾਈ ਆ, ਕੁੜੀ ਦੀ ਵਿੱਚੋਂ ਕੱਢੀ ਆ ਉਹ। ਯਾਨੀ ਬਚਾਅ ਹੋ ਗਿਆ, ਸੱਟਾਂ ਨਹੀਂ ਬਾਹਲੀਆਂ ਲੱਗੀਆਂ, ਬਚਾਅ ਹੋ ਗਿਆ।
ਕੁੜੀ ਨੂੰ ਬਾਅਦ ਚ ਲੈ ਕੇ ਕਿੱਥੇ ਗਏ ਹੁਣ?
ਉਹ ਰਾਹੋਂ ਲੈ ਗਏ, ਰਾਹੋਂ ਸੱਦਣ ਗਏ ਆ।
ਰਾਹੋਂ ਦੇ ਰਹਿਣ ਵਾਲੇ ਉਹਨਾਂ?
ਨਾ ਨਾ, ਹੈ ਬੰਗੇ ਦਾ ਨੰਬਰ ਆ, ਇਹ ਬੰਗਿਆ ਕੰਨੀ ਦੇ ਆ।
ਠੀਕ ਹੈ, ਬੰਗਿਆਂ ਤੋਂ ਆਏ ਸੀ।
ਹਾਂ।
ਠੀਕ ਹੈ।
ਹਾਂ, ਉੱਧਰੋਂ ਆਏ ਸੀਗੇ, ਉੱਧਰੋਂ ਮਾਰਿਆ ਉਹਨਾਂ।
ਠੀਕ ਹੈ।